ਤੇ ਅਸੀਂ ਮਲਕਪੁਰ ਦੇ ਰਹਿਣ ਵਾਲੇ ਹਾਂ। ਗੱਲ ਇਹ ਸਰ, ਰਾਤ ਨੂੰ ਨਾ ਕੋਈ ਸਵਾ ਕੁ ਦੋ ਵਜੇ ਨਾਲ ਇਹਦਾ ਮਤਲਬ ਕੁੱਤੇ ਦੀ ਆਵਾਜ਼ ਆਏ ਇੱਦਾਂ ਕਰਕੇ, ਤੇ ਥੋੜ੍ਹੀ ਜਿਹੀ ਛੇੜ ਵੀ ਹੋਈ ਹੈ। ਤੇ ਮੈਂ ਸੋਚਿਆ ਮਨ 'ਚ, ਚਲੋ ਇੱਧਰ ਬਾਕੀ ਵਰਕਸ਼ਾਪ ਵੀ ਹੈ, ਕੋਈ ਕਿਸੇ ਕੰਮ ਹੋਣ ਡਿਆ ਹੁੰਦਾ, ਪੂਰੀ ਆਵਾਜ਼ ਹੋਣੀ ਹੈ। ਤੇ ਬਾਅਦ 'ਚ ਦੋ ਢਾਈ ਵਜੇ ਮੈਂ ਬਾਰ ਬਾਰ ਕੁੱਤਾ ਭੌਂਕੀ ਗਿਆ, ਭੌਂਕੀ ਗਿਆ, ਮੈਂ ਕਿਹਾ ਕੋਈ ਚੱਕਰ ਹੈਗਾ। ਮੈਂ ਉੱਠਿਆ ਤੇ ਉੱਠ ਕੇ ਆਪਣੇ ਰਸੋਈ 'ਚ ਆਇਆ, ਲਾਈਟ ਜਗਾਈ ਆ ਤੇ ਪਾਣੀ ਪੀਤਾ। ਫਿਰ ਥੋੜ੍ਹੇ ਮੈਂ ਫਰੰਟ ਵਾਲੇ ਪਰਦੇ ਪਰੇ ਕ- ਕਰਕੇ ਤੇ ਦੇਖਿਆ ਬਾਹਰ ਵਿਹੜੇ 'ਚ ਤਾਂ ਕੁਝ ਵੀ ਨਹੀਂ ਥਾ। ਫਿਰ ਮੈਂ ਮੁੜ ਕੇ ਜਿਸ ਕਮਰੇ 'ਚ ਚੋਰੀ ਹੋਈ ਹੈ, ਮੈਂ ਉਸ ਉਹਦੇ ਵੀ ਅੰਦਰ ਨਹੀਂ ਗਿਆ। ਮੈਨੂੰ ਲੱਗਦਾ ਉਸ ਟਾਈਮ ਉਹ ਬੰਦੇ ਅੰਦਰ ਇਹ ਅੰਦਰ ਜੇ ਆਵਾਜ਼ ਮੈਂ ਅੰਦਰ ਜਾਂਦਾ, ਕੋਈ ਹੱਥ ਪਾਈ ਸਾਡੀ ਹੋ ਜਾਣੀ ਹੁੰਦੀ ਨਾਲ। ਲੇਕਿਨ ਮੈਂ ਉੱਧਰ ਨੂੰ ਚਲਾ ਗਿਆ, ਮੇਰੇ ਮਨ 'ਚ ਵੀ ਕੋਈ ਭੈ ਨਹੀਂ ਆਇਆ ਵੀ ਅੰਦਰ ਕੋਈ ਅੰਦਰ ਕੋਈ ਗਿਆ ਕਿ ਨਹੀਂ ਗਿਆ। ਉਸ ਤੋਂ ਬਾਅਦ ਜਾਂ ਫਿਰ ਉਹਨੇ ਵੀ ਸ਼ੱਕ ਜਿਹਾ ਪੈ ਗਿਆ, ਬੰਦਾ ਜਾਗ ਗਿਆ। ਤੋ ਮੈਂ ਸਵੇਰੇ ਜਦੋਂ ਵਾਕਿੰਗ ਕਰਨ ਜਾਣਾ, ਸਵੇਰੇ ਉੱਠਿਆ, ਦੋਸਤ ਨੇ ਫੋਨ ਕੀਤਾ ਮੈਨੂੰ ਤੇ ਆ ਜਾ ਯਾਰ ਚੱਲਦੇ ਹਾਂ। ਤੇ ਮੈਂ ਫਿਰ ਥੋੜ੍ਹਾ ਪਟਕਾ ਲਗਾ ਬੰਨ੍ਹਣ ਆਪਣਾ ਅਲਮਾਰੀ ਦਾ। ਜਦੋਂ ਸ਼ੀਸ਼ਾ ਦੇਖਾਂ ਤਾਂ ਮੈਂ ਬਾਰੀ ਬੁਰੀ ਤਰ੍ਹਾਂ ਖੁੱਲ੍ਹੀ ਆ, ਇਹ ਕਿੱਦਾਂ ਖੋਲ੍ਹੀ ਆ? ਮੈਂ ਕਿਹਾ ਲੜਕੇ ਨੇ ਕਿੱਦਾਂ ਖੋਲ੍ਹ ਖਿਲਾਰਾ ਪਾ ਤਾ। ਮੈਂ ਜਦੋਂ ਦੋ ਸਾਰਾ ਦੇਖਿਆ ਤਾਂ ਮੈਂ ਇਹ ਤਾਂ ਘਰ ਦੇ ਨੇ ਖੋਲ੍ਹੀ। ਤੇ ਸਾਹਮਣੇ ਮੈਨੂੰ ਖਿੜਕੀ ਤੇ ਨਜ਼ਰ ਪੈ ਗਈ, ਉਹ ਦੇਖੀ ਗਰਿੱਲ ਪੁੱਟੀ ਬਾਹਰ ਰੱਖੀ ਤਾਂ ਮਤਲਬ ਇੱਦਾਂ ਅੰਦਰੋਂ ਧੋਖਾ ਧਾਫੀ ਕੀਤੀ ਆ। ਤੇ ਸਮਾਨ ਤਾਂ ਚਲੋ ਕੋਈ ਇੱਦਾਂ ਨੁਕਸਾਨ ਨਹੀਂ ਹੋਇਆ, ਲੇਕਿਨ ਅੰਦਰ ਉਹਨੇ ਨਹੀਂ ਹਿੰਮਤ ਕੀਤੀ, ਪੂਰੀ ਦੀਵਾਰ ਟੱਪ ਕੇ ਅੰਦਰ ਆਇਆ ਉਹ। ਹਾਂਜੀ, ਪੁਲਿਸ ਆਈ ਸਵੇਰੇ ਸਵੇਰੇ ਵੀ ਆਈ, ਕੋਈ ਛੇ ਵਜੇ ਚੱਲ ਗਿਆ ਉੱਥੇ ਕੰਪਲੇਨ ਕਰਕੇ ਆਇਆ। ਦੂਸਰੇ ਸਾਡੇ ਇਸੇ ਰੋਡ 'ਤੇ ਇੱਕ ਮਹਾਜਨ ਸਾਹਿਬ ਆ ਆਪਣਾ, ਕੀ ਨਾਮ ਸੀ ਉਹਨਾਂ, ਸੰਜੀਵ ਕੁਮਾਰ, ਉਹਦੇ ਵੀ ਚੋਰੀ ਹੋਈ ਹੈ ਤੇ ਉਹ ਵੀ ਰਿਪੋਰਟ ਕਰਾ ਕੇ ਆਇਆ। ਹੁਣ ਤੱਕ ਆਉਂਦੇ ਪੁਲਿਸ ਦੇਖਣਾ। ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ, ਸਾਡੇ ਰੋਡ 'ਤੇ ਰੈਕੀ ਹੋਣੀ ਚਾਹੀਦੀ ਹੈ ਪੁਲਿਸ ਦੀ ਵੀ। ਹੁਣ ਸਮਾਂ ਆ ਗਿਆ, ਇਹ ਸਮੇਂ ਨੂੰ ਬਹੁਤ ਲੋਕੀ ਤੰਗ ਹੁੰਦੇ ਆ, ਸੌਂਦੇ ਵੀ ਨਹੀਂ ਰਾਤ ਨੂੰ ਤੇ ਇੱਦਾਂ ਮਤਲਬ ਲੋਕੀ ਡਰੇ ਰਹਿੰਦੇ ਆ। ਸਾਡੀ ਪ੍ਰਸ਼ਾਸਨ ਨੂੰ ਇਹੀ ਹੈ ਮਦਦ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਇੱਦਾਂ ਦਾ ਮਤਲਬ ਰੈਕੀ ਕੀਤੀ ਜਾ ਰਹੇ, ਲੋਕੀ ਸੁਰੱਖਿਅਤ ਮਹਿਸੂਸ ਕਰਨ।
ਗਿਆ। ਮੈਂ ਇਹਨਾਂ ਦੇ ਲਾਗੇ ਸਾਹਮਣੇ ਮਕਾਨ ਵਿੱਚ ਰਹਿੰਦਾ। ਮੈਂ ਸਭ ਤੋਂ ਪਹਿਲਾਂ, ਇਹਨਾਂ ਤੋਂ ਵੀ ਪਹਿਲਾਂ ਨਾ ਮੈਂ ਅ, ਡੇਢ ਕੁ ਵਜੇ ਕੋਈ ਪਿਸ਼ਾਬ ਕਰਨ ਉੱਠਿਆ ਤੇ ਲੇਟ ਗਿਆ। ਅਜੇ ਥੋੜ੍ਹੀ ਦੇਰ ਹੋਈ ਸੀ, ਕੋਈ ਪੰਦਰਾਂ ਵੀਹ ਮਿੰਟ, ਮੈਨੂੰ ਬਾਅਦ ਕੋਈ ਅ, ਮਤਲਬ ਕੋਈ ਆਵਾਜ਼ ਸੁਣਾਈ ਦਿੱਤੀ।
ਠੱਕ ਜਿਹੀ ਦੀ ਆਵਾਜ਼ ਆਈ। ਮੈਨੂੰ ਕੋਈ ਸ਼ੱਕ ਹੋਇਆ ਤੇ ਮੈਂ ਉੱਠ ਕੇ ਨਾ ਜਾਲੀ ਦੇ ਵਿੱਚੋਂ ਹੀ ਅੰਦਰੋਂ ਦੇਖਿਆ ਬਾਹਰ, ਚਾਰ ਪੰਜ ਬੰਦੇ ਉੱਥੇ ਬਾਹਰ ਖੜ੍ਹੇ ਦਿਖਾਈ ਦਿੱਤੇ। ਮੈਂ ਫਿਰ ਜਲਦੀ ਨਾਲ ਬਾਹਰ ਨਿਕਲੇ, ਬਰਾਂਡੇ ਦੀ ਲਾਈਟ ਜਗਾਈ, ਉਹ ਬੰਦੇ ਜਿਹੜੇ ਆ ਉਹ ਦੌੜ ਗਏ। ਬਾਅਦ ਦੇ ਵਿੱਚ ਅਸੀਂ ਦੇਖਿਆ ਹੁਣ ਨਾ ਗੁਆਂਢੀਆਂ ਦੇ ਸਾਡੇ ਕੈਮਰੇ ਲੱਗੇ ਆ, ਉਹ ਦੌੜਦੇ ਆਏ ਇਹਨਾਂ ਵੱਲ ਨੂੰ, ਇੱਧਰ ਨੂੰ ਆਏ। ਚਾਰ ਪੰਜ ਬੰਦੇ ਦੌੜ ਕੇ ਇੱਧਰ ਆਏ ਆ, ਤਕਰੀਬਨ ਦੋ ਵਜੇ, ਦੋ ਵੱਜ ਕੇ ਦਸ ਬਾਰਾਂ ਸਕਿੰਟ 'ਤੇ ਆਏ ਸੀ। ਉਸ ਤੋਂ ਬਾਅਦ ਮੈਂ ਸੋਚਿਆ ਸ਼ਾਇਦ ਇੱਕ ਟਰਾਲੀ ਟਰੈਕਟਰ ਲੰਘਿਆ ਸੀ ਵੀ ਇਹ ਝੋਨਾ ਲਾਉਣ ਵਾਲੇ ਹੋਣਗੇ, ਭਈਏ ਹੋਣੇ ਆ, ਪਰ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਉਹ ਝੋਨਾ ਲਾਉਣ ਵਾਲੇ ਨਹੀਂ ਸੀ, ਉਹ ਤੇ ਚੋਰੀ ਕਰਨ ਵਾਲੇ ਸੀ। ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਇਹੋ ਜਿਹੀਆਂ ਚੋਰੀਆਂ, ਠੱਗੀਆਂ ਜਾਂ ਲੋਕਾਂ ਦੀ ਹਿਫਾਜ਼ਤ ਵਾਸਤੇ ਕੋਈ ਨਾ ਕੋਈ ਤੇ ਉਹਨਾਂ ਨੂੰ ਕਰਨਾ ਚਾਹੀਦਾ ਨਾ। ਇਸ ਤਰ੍ਹਾਂ ਦੇ ਜਿਵੇਂ ਚਾਰ ਪੰਜ ਜਗ੍ਹਾ 'ਤੇ ਇਹਨਾਂ ਨੇ ਚੋਰੀਆਂ ਕੀਤੀਆਂ ਅੱਜ, ਇਹ ਸਾਰਿਆਂ ਦੀ ਸੁਰੱਖਿਆ ਤਾਂ ਜ਼ਰੂਰੀ ਚਾਹੀਦੀ ਹੈ ਨਾ। ਇਹ ਮਾੜੀ ਗੱਲ ਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਠੱਲ੍ਹ ਪਾਈ ਜਾਵੇ ਤਾਂ ਕਿ ਲੋਕੀ ਆਪਣੇ ਆਰਾਮ ਦੇ ਨਾਲ ਆਪਣੇ ਘਰਾਂ ਦੇ ਵਿੱਚ ਹੀ ਅੱਛੀ ਤਰੀਕੇ ਦੇ ਨਾਲ ਰਹਿ ਸਕਣ।